ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਸ਼੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪ੍ਰਕਾਸ਼ ਦਿਹਾੜੇ ਤੇ ਅਜੇ ਮਹਿਮੀ ਵੱਲੋਂ ਆਪਣਾ ਸ਼ਬਦ ਗੁਰਾਂ ਦੇ ਦਰਸ਼ਨ ਸੰਗਤਾਂ ਦੇ ਰੂਬਰੂ ਕੀਤਾ ਗਿਆ। ਅੱਜ ਇਸ ਦਾ ਪੋਸਟਰ 108 ਸੰਤ ਦੇਸਰਾਜ ਜੀ ਡੇਰਾ ਗੋਬਿੰਦਦਾਸ ਫਗਵਾੜਾ ਅਤੇ ਸਤਿਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਸਤਿਗੁਰੂ ਰਵਿਦਾਸ ਮੰਦਰ ਵਿਖੇ ਰਿਲੀਜ਼ ਕੀਤਾ ਗਿਆ। ਇਸ ਮੌਕੇ ਹੈਪੀ ਮਾਹੀ, ਮਾਸਟਰ ਰਾਮ ਲੁਭਾਇਆ, ਲੇਖਕ ਜਿੰਦਰ ਲਾਂਗੜੀਆ, ਸੀਟੂ ਬਾਈ, ਪ੍ਰੋਡਿਊਸਰ ਅਜੇ ਸਰਬ, ਸੰਜੀਵ ਹੀਰ, ਅਵਤਾਰ ਚੰਦ, ਪਰਮਿੰਦਰ ਕੁਮਾਰ, ਪਰਮਜੀਤ, ਲੇਖਰਾਜ, ਛਿੰਦਾ ਗੁਰਾਇਆਂ ਵਾਲਾ, ਜੀਵਨ ਦਾਸ, ਮਦਨ ਲਾਲ ਆਦਿ ਹਾਜ਼ਰ ਸਨ।
ਜੋ ਬੋਲੇ ਸੋ ਨਿਰਭੈ। ਅੱਜ ਸਾਡੇ ਬਹੁਤ ਹੀ ਪਿਆਰੇ ਔਰ ਗੁਰੂ ਘਰ ਦੇ ਸੇਵਕ ਜਿਹੜੇ ਹੈਗੇ ਆ ਅਜੇ ਜੀ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਤੇ ਅੱਜ ਸ਼ਬਦ ਰਿਲੀਜ਼ ਕੀਤਾ, ਜਿਹਨੂੰ ਤੁਸੀਂ ਪੋਸਟਰ ਦੇ ਰੂਪ ਵਿੱਚ ਦੇਖ ਰਹੇ ਹੋ, ਗੁਰਾਂ ਦੇ ਦਰਸ਼ਨ। ਆਓ ਇਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰੀਏ ਔਰ ਇਹਨਾਂ ਨੂੰ ਸ਼ੇਅਰ, ਲਾਈਕ ਔਰ ਕਮੈਂਟ ਕਰੀਏ ਔਰ ਇਹਨਾਂ ਦੇ ਸ਼ਬਦ ਜਿਹੜੇ ਹੈਗੇ ਆ ਪੂਰੇ ਇੰਟਰਨੈਸ਼ਨਲ ਲੈਵਲ ਤੱਕ ਚਲੇ ਜਾਣ। ਔਰ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹ ਵੀਰ ਸਾਡਾ ਇਦਾਂ ਹੀ ਬੁਲੰਦੀਆਂ ਹਾਸਲ ਕਰਦਾ ਰਹੇ ਔਰ ਜਿੰਨੇ ਵੀ ਸਾਡੇ ਵੀਰ, ਸਾਡੀਆਂ ਭੈਣਾਂ ਜਿਹੜੀਆਂ ਸ਼ਬਦ ਰਿਲੀਜ਼ ਕਰ ਰਹੇ ਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੇ ਆਗਮਨ ਦੇ ਸੰਬੰਧ ਦੇ ਵਿੱਚ, ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੂੰ ਭਰਵਾਂ ਹੁੰਗਾਰਾ ਦਿਓ ਤਾਂ ਕਿ ਇਹ ਜਿਹੜੇ ਹੈਗੇ ਆ ਹੋਰ ਸਾਡੇ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਬਾਣੀ ਆ, ਜਿਹੜੇ ਸ਼ਬਦ ਆ, ਉਹਨੂੰ ਗਾਇਨ ਕਰਕੇ ਸੰਗਤਾਂ ਦੇ ਰੂਬਰੂ ਹੋਣ ਔਰ ਸਾਰਿਆਂ ਦੇ ਦਿਲ ਜਿੱਤ ਸਕਣ ਔਰ ਸਾਰਿਆਂ ਨੂੰ ਪਤਾ ਲੱਗ ਜਾਏ ਗੁਰੂ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਕਿਹਾ ਕੀ ਹੈ ਔਰ ਉਚਾਰਿਆ ਕੀ ਹੈ। ਉਹਨਾਂ ਸ਼ਬਦਾਂ ਦਾ ਗਾਇਨ ਸਤਿਗੁਰੂ ਰਵਿਦਾਸ ਜੀ ਦੇ ਆਗਮਨ ਪੁਰਬ ਤੇ ਅੱਜ ਜਿਹੜਾ ਸਾਡੇ ਵੀਰ ਅਜੇ ਜੀ, ਇਹਨਾਂ ਨੂੰ ਅੱਜ ਅਸੀਂ ਵਧਾਈ ਦਿੰਦੇ ਹਾਂ ਆਪਣੀ ਪੂਰੀ ਟੀਮ ਵੱਲੋਂ, ਸਤਿਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ, ਔਰ ਆਸ ਕਰਦੇ ਹਾਂ ਕਿ ਇਹ ਅੱਗੇ ਵੀ ਇੱਦਾਂ ਹੀ ਸੇਵਾ 'ਚ ਜੁੜੇ ਰਹਿਣਗੇ। ਧੰਨਵਾਦ। ਜੈ ਗੁਰਦੇਵ। ਧੰਨਵਾਦ।
ਮੈਂ ਅਜੇ ਮਹਿਮੀ ਸਿੰਗਰ, ਮੇਰਾ ਗੁਰਾਂ ਦੇ ਦਰਸ਼ਨ ਸ਼ਬਦ ਜੋ ਸਤਿਗੁਰੂ ਰਵਿਦਾਸ ਮੰਦਰ ਗੁਰਾਇਆ ਅੱਜ ਰਿਲੀਜ਼ ਹੋਇਆ ਹੈ, ਤਾਂ ਸਾਰੀ ਸੰਗਤ ਨੂੰ ਬੇਨਤੀ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਤੇ ਲਾਈਕ ਕਰੋ। ਧੰਨਵਾਦ ਜੀ।